ਅੱਜ ਪੰਜ ਸਿੰਘ ਸਾਹਿਬਾਨਾਂ ਵੱਲੋਂ ਇੱਕ ਹੁਕਮ ਜਾਰੀ ਕੀਤਾ ਗਿਆ ਕਿ ਅੱਗੇ ਤੋਂ ਗੁਰੂ ਘਰਾਂ ਦੇ ਵਿੱਚ ਜਿਹੜਾ ਹੈਗਾ ਸਿਰਫ ਨੀਲੇ ਰੰਗ ਦੇ ਅਤੇ ਬਸੰਤੀ ਰੰਗ ਦੇ ਜਿਹੜੇ ਬਸਤਰ ਨੇ ਨਿਸ਼ਾਨ ਸਾਹਿਬ ਨੂੰ ਪਾਇਆ ਜਾਇਆ ਕਰਨਗੇ। ਇਸ ਤੋਂ ਪਹਿਲਾਂ ਪੀਲੇ ਰੰਗ ਦੇ ਜਿਹੜਾ ਬਸਤਰ ਪਾਏ ਜਾ ਰਹੇ ਸੀਗੇ। ਸੋ ਪੀਲਾ ਰੰਗ ਕਿੱਦਾਂ ਹੋਂਦ ਵਿੱਚ ਆ ਗਿਆ? ਲੰਮੇ ਸਮੇਂ ਤੋਂ ਤਾਂ ਨੀਲੇ ਬਸਤਰ ਤੇ ਆਪਣਾ ਬਸੰਤੀ ਰੰਗ ਦੇ ਬਸਤਰ ਹੁੰਦੇ ਸੀ। ਕੀ ਇਹਦੇ ਪਿੱਛੇ ਕੋਈ ਸਿਆਸੀ ਸਾਜ਼ਿਸ਼ ਸੀਗੀ? ਆਓ ਇਸ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਚੰਡੀਗੜ੍ਹ ਤੋਂ ਐਸਜੀਪੀਸੀ ਦੇ ਸਾਬਕਾ ਮੈਂਬਰ ਗੁਰਪ੍ਰਤਾਪ ਸਿੰਘ ਰਿਆੜ। ਰਿਆੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮੈਨੂੰ ਲੋਕਾਂ ਦੇ ਰੂਬਰੂ ਕਰ ਰਹੇ ਜੇ, ਬਹੁਤ ਤੁਹਾਡੀ ਮਿਹਰਬਾਨੀ।
ਜੀ ਰਿਆੜ ਸਾਹਿਬ, ਇਹ ਸਵਾਲ ਇਹੀ ਜਾਣਨਾ ਚਾਹੁੰਦੇ ਆ ਕਿ ਲੰਮੇ ਸਮੇਂ ਤੋਂ ਆਪਾਂ ਦੇਖੀਏ ਕਿ ਪਿਛਲੇ ਸੱਠ, ਸੱਤਰ, ਅੱਸੀ ਸਾਲਾਂ ਤੋਂ ਹਮੇਸ਼ਾ ਪੀਲੇ ਰੰਗ ਦਾ ਵਸਤਰ ਨਿਸ਼ਾਨ ਸਾਹਿਬ ਤੇ ਨਜ਼ਰ ਆਉਂਦਾ ਸੀਗਾ, ਕੇਸਰੀ ਕਹਿ ਲਈਏ ਆਪਾਂ, ਭਗਵਾਂ ਕਹਿ ਲਈਏ। ਕੀ ਲੱਗਦਾ ਤੁਹਾਨੂੰ ਇਹ ਸਿੰਘ ਸਾਹਿਬਾਨਾਂ ਨੇ ਹੁਣ ਆ ਕੇ ਇਹਦਾ ਰੰਗ ਜਿਹੜਾ ਸੁਰਮਈ ਨੀਲਾ ਜਾਂ ਆਪਣਾ ਬਸੰਤੀ ਕਰ ਦਿੱਤਾ ਜਾਂ ਪਹਿਲਾਂ ਤੋਂ ਐਵੇਂ ਸੀ? ਇਹਦੇ ਬਾਰੇ ਕੀ ਕਹਿੰਦੇ ਹੋ?
ਨਹੀਂ, ਇਸ ਤਰ੍ਹਾਂ ਹੈਗਾ ਜੀ ਕਿ ਤੁਸੀਂ ਦੱਸਿਆ ਨਾ ਜੀ ਸਾਰਾ ਕੁਝ ਜੋ ਹੁਕਮਨਾਮਾ ਆਇਆ ਹੈ ਜਾਂ ਜੋ ਉਹਨਾਂ ਨੇ ਪਾਸ ਕੀਤਾ ਹੈ, ਉਹਦੇ ਵਿੱਚ ਤੁਸੀਂ ਥੋੜਾ ਜਿਹਾ ਜਿਹੜਾ ਨਾ ਜੀ ਉਹ ਠੀਕ ਨਹੀਂ ਦੱਸ ਰਹੇ।
ਜੀ।
ਐਕਚੁਅਲ ਦੇ ਵਿੱਚ ਉਹਨਾਂ ਨੇ ਕੇਸਰੀ ਰੰਗ ਕਿਹਾ ਹੈ, ਭੰਗਵਾ ਨਹੀਂ ਕਿਹਾ।
ਠੀਕ ਹੈ ਜੀ।
ਬਾਕੀ ਨੀਲਾ ਰੰਗ ਹੈ ਤੇ ਜਿਹੜਾ ਮਤਲਬ ਹੈਗਾ ਹੈ ਸਰਮਈ ਰੰਗ ਆ ਜਾਂ ਜਿਹੜਾ ਬਸੰਤੀ ਰੰਗ ਆ ਉਹ ਆ, ਤੇ ਇੱਕ ਜਿਹੜਾ ਹੈਗਾ ਉਹ ਨੀਲਾ ਰੰਗ ਆ।
ਜੀ।
ਜਿਹੜਾ ਇਹ ਭੰਗਵਾ ਹੈ ਨਾ ਜੀ, ਇਹ ਬਦਨਾਮ ਹੋ ਚੁੱਕਾ ਰੰਗ ਆ।
ਜੀ।
ਇਸ ਭੰਗਵੇ ਨੇ ਮਸਜਿਦ ਤੋੜੀ ਆ, ਬਾਬਰੀ ਮਸਜਿਦ।
ਜੀ।
ਇਸ ਭੰਗਵੇ ਨੇ ਬੜਾ ਕੁਛ ਕੀਤਾ ਹੈ। ਤੋ ਇਸ ਕਰਕੇ ਦੱਸਾਂ ਨਾ ਜੀ, ਸਾਨੂੰ ਇਹ ਭੰਗਵਾ ਅੱਤਵਾਦੀ ਤੇ ਵੱਖਵਾਦੀ ਕਹਿੰਦਾ ਹੈ, ਸਾਨੂੰ ਇਹ ਦੇਸ਼ ਧਰੋਹੀ ਕਹਿੰਦਾ ਹੈ, ਸਾਨੂੰ ਦੋ ਨੰਬਰ ਦੇ ਸ਼ਹਿਰੀ ਬਣਾਉਣ ਵਾਲੇ ਪਾਸੇ ਨੂੰ ਹਰ ਵੇਲੇ ਤਤਪਰ ਤੇ ਤਿਆਰ ਹੈ।
ਜੀ। ਜੀ।
ਔਰ ਇਹ ਜਿਹੜਾ ਭੰਗਵਾ ਵਾ, ਇਹ ਵੀ ਇਹ ਅਕਾਲੀ ਦਲ ਹੀ ਲੈ ਕੇ ਆਇਆ ਹੈ, ਉਹ ਅਸੀਂ ਆਪ ਨਹੀਂ ਚੜਾਇਆ, ਕਿਉਂਕਿ ਅਕਾਲੀ ਦਲ ਨੇ ਹੀ ਜਿਹੜਾ ਭਾਰਤੀ ਜਨਤਾ ਪਾਰਟੀ ਹੈ ਨਾ ਜੀ, ਉਹਦਾ ਜਿਹੜਾ ਉਹਦਾ ਜਿਹੜਾ ਮਤਲਬ ਸਾਥ ਆ ਉਹ ਦੇਣਾ ਸ਼ੁਰੂ ਕੀਤਾ ਹੈ।
ਅੱਛਾ ਜੀ। ਜੀ, ਹਾਂਜੀ।
ਹੁਣ ਕਿਉਂਕਿ ਅਕਾਲੀ ਦਲ ਨੂੰ ਸਿੱਖਾਂ ਵੱਲੋਂ ਬਿਲਕੁਲ ਨਕਾਰਿਆ ਗਿਆ ਹੈ, ਸਿੱਖਾਂ ਨੇ ਉਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਆਪਣਾ ਲੀਡਰ ਨਹੀਂ ਮੰਨਦੇ, ਨਾ ਹੀ ਅਸੀਂ ਤੁਹਾਡੇ ਨਾਲ ਤੁਰਨ ਨੂੰ ਤਿਆਰ ਹਾਂ, ਨਾ ਵੋਟਾਂ ਪਾਉਣ ਨੂੰ ਤਿਆਰ ਹਾਂ।
ਨਹੀਂ, ਸਵਾਲ ਇਹ ਹੈ ਰਿਆੜ ਸਾਹਿਬ ਬਈ ਤੁਸੀਂ ਕਹਿ ਰਹੇ ਹੋ ਵੀ ਅਕਾਲੀ ਦਲ ਨਾਲ ਜਦੋਂ ਭਾਜਪਾ ਦੀ ਸਾਂਝ ਹੋਈ ਉਦੋਂ ਇਹ ਭਗਵਾ ਰੰਗ ਆਇਆ ਸੀ, ਸਾਂਝ ਤਾਂ ਉੱਨੀ ਸੌ ਸਤਾਨਵੇਂ ਚ ਪਈ ਹੈ, ਕੀ ਉਸ ਤੋਂ ਪਹਿਲਾਂ ਬਿੱਲ?
ਹੁਣ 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 ਨਹੀਂ, ਦੇਖੋ ਗੱਲ ਇਹ ਹੈਗੀ ਆ ਕਿ ਜਿਹੜਾ ਸਿਪਾਹੀ ਆ ਨਾ ਜੀ, ਉਹ ਫੌਜ ਦਾ ਸਿਪਾਹੀ ਜਰਨੈਲ ਦੇ ਹੁਕਮਾਂ ਤੇ ਚੱਲਦਾ ਹੈ।
ਹਾਂ ਹਾਂ, ਜੀ।
ਜਰਨੈਲ ਆ ਜਿਹੜਾ ਉਹ ਸਰਕਾਰ ਦੇ ਹੁਕਮਾਂ ਤੇ ਚੱਲਦੀ ਆ।
ਤੇ ਜਦੋਂ ਸਾਨੂੰ ਸਾਡਾ ਪ੍ਰਧਾਨ, ਸਾਡੀ ਆਪਣਾ ਕੋਰ ਕਮੇਟੀ ਜਾਂ ਸਾਡਾ ਜਿਹੜਾ ਹਾਈ ਕਮਾਂਡ ਸੀ, ਉਹ ਇਹਨਾਂ ਨਾਲ ਤੋਰਦੀ ਸੀ ਤੇ ਅਸੀਂ ਕਿੱਧਰ ਜਾਂਦੇ?
ਜੀ।
ਸਾਡੀ ਮਜਬੂਰੀ ਸੀ, ਅਸੀਂ ਇੱਕ ਨਾ ਵੀ ਚਾਹੁੰਦੇ ਹੋਏ ਜਾਂ ਤੇ ਜਿਸ ਤਰ੍ਹਾਂ ਉਹਨਾਂ ਨੇ ਹੁਣ ਬੜਾ ਦਿੱਤਾ ਘਰ, ਇਸ ਤਰ੍ਹਾਂ ਪਹਿਲਾਂ ਵੀ ਘਰ ਬੈਠ ਜਾਂਦੇ ਜਾਂ ਕੋਈ ਹੋਰ ਪਾਰਟੀ ਜੁਆਇਨ ਕਰਦੇ।
ਨਹੀਂ ਨਹੀਂ, ਸਵਾਲ ਇਹ ਹੈ ਵੀ ਸਵਾਲ ਇਹ ਹੈ ਵੀ ਇਹ ਭਗਵਾ ਰੰਗ ਨਿਸ਼ਾਨ ਸਾਹਿਬਾਂ ਤੇ ਕਦੋਂ ਚੜਨਾ ਸ਼ੁਰੂ ਹੋ ਗਿਆ ਸੀ, ਕਿੰਨੇ ਕੁ ਸਾਲ ਹੋ ਗਏ?
ਕਾਂਗਰਸ, ਵੇਖੋ ਮੇਰੀ ਗੱਲ ਸੁਣੋ, ਕਾਂਗਰਸ ਮੇਰੇ ਹਿਸਾਬ ਨਾਲ ਜੇ ਇਹ ਤਕਰੀਬਨ ਤਕਰੀਬਨ ਜਿਹੜਾ ਹੈ ਨਾ ਜੀ, ਜਿਹੜੀ ਰਹਿਤ ਮਰਿਆਦਾ ਹੈ ਉਹਦੇ ਵਿੱਚ ਵੀ ਇਹ ਤਿੰਨੇ ਹੀ ਰੰਗ ਨੇ ਜਿਹੜੇ ਮਤਲਬ ਆਪਣਾ ਅੱਜ ਸਿੰਘ ਸਾਹਿਬ ਦੱਸ ਰਹੇ ਨੇ।
ਜੀ,
ਇਹ ਹੁਣ ਬੀਜੇਪੀ ਜਿਹੜੀ ਹੈਗੀ ਹੈ ਨਾ ਜੀ, ਉਹਨੂੰ ਅੱਖਾਂ ਦਿਖਾਉਣ ਦੇ ਵਾਸਤੇ ਇਹ ਸਾਰਾ ਕੁਝ ਹੋ ਰਿਹਾ ਹੈ।
ਨਹੀਂ, ਸਵਾਲ ਤੁਹਾਨੂੰ ਕੋਈ ਅੰਦਾਜ਼ਾ ਹੈ ਵੀ ਚਾਲੀ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ, ਸੱਤਰ ਸਾਲ ਪਹਿਲਾਂ ਕਦ ਤੋਂ ਚੜਨਾ ਲੱਗ ਗਿਆ ਸੀ ਭਗਵਾ ਰੰਗ?
ਕਿ ਅਸੀਂ ਨਹੀਂ, ਮੈਂ ਇੰਨਾ ਨਹੀਂ ਦੱਸ ਸਕਾਂਗਾ, ਐਵੇਂ ਮੈਂ ਗਲਤ ਕਹਿ ਦਿਆਂ, ਲੇਕਿਨ ਬਹੁਤ ਲੰਮੇ ਸਮੇਂ ਤੋਂ ਦੱਸਾਂ ਜੀ ਇਹ ਭੰਗਵਾ ਚੱਲ ਰਿਹਾ।
ਅੱਛਾ ਜੀ। ਜੀ।
ਔਰ ਜਿਹੜਾ ਨਿਹੰਗ ਸਿੰਘ ਨੇ ਇਹ ਦੱਸਾਂ ਜੀ, ਸਾਰਾ ਨੀਲੇ ਰੰਗ ਦੇ ਉੱਤੇ ਹੀ ਆਪਣੇ ਨਿਸ਼ਾਨ ਸਾਹਿਬ ਚਲਾਉਂਦੇ ਨੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਿਹੜੀ ਫੌਜ ਹੈ ਨਾ ਜੀ, ਉਹਨਾਂ ਦੇ ਜਿਹੜੇ ਬਸਤਰ ਸਨ ਜਾਂ ਉਹਨਾਂ ਦੇ ਜਿਹੜੇ ਨਿਸ਼ਾਨ ਸਨ, ਉਹ ਸਾਰੇ ਦੇ ਸਾਰੇ ਨੀਲੇ ਸਨ।
ਜੀ।
ਔਰ ਜਿਹੜਾ ਕੇਸਰੀ ਰੰਗ ਹੈ ਉਹ ਮਰਵਾਹਾ ਸਾਹਿਬ ਦੋ ਰੰਗਾਂ ਨਾਲ ਬਣਦਾ, ਪੀਲਾ ਤੇ ਲਾਲ, ਇਹ ਦੋਵਾਂ ਨੂੰ ਮਿਕਸ ਕਰੋ ਤੇ ਕੇਸਰੀ ਬਣਦਾ।
ਜੀ। ਜੀ। ਜੀ।
ਉਹ ਜਿਹੜਾ ਭੰਗਵਾ ਹੈ ਉਹਦੇ ਵਿੱਚ ਮਤਲਬ ਲਾਲ ਤੇ ਹਰਾ ਰੰਗ ਪੈਂਦਾ ਤਾਂ ਉਹ ਬਣਦਾ ਹੈ।
ਜੀ। ਠੀਕ ਹੈ ਜੀ।
ਲੇਕਿਨ ਗੁਰੂ ਸਾਹਿਬ ਜਿਹੜੇ ਅੱਗੇ ਕਹਿੰਦੇ ਨੇ ਕਿ ਜਿਹੜਾ ਦੁਨੀਆ ਡਰਦੀ ਹੈ, ਦੁਨੀਆ ਦਾ ਰੰਗ ਜਿਹੜਾ ਨਾ ਜੀ ਉਹ ਪੀਲਾ ਹੈ, ਤੇ ਜਿਹੜਾ ਰੱਬ ਦਾ ਰੰਗ ਹੈ ਉਹ ਲਾਲ ਹੈ।
ਜੀ।
ਤੇ ਅਸੀਂ ਰੱਬ ਦੇ ਰੰਗ ਨੂੰ ਤੇ ਦੁਨੀਆ ਦੇ ਰੰਗ ਨੂੰ ਮਿਲਾ ਕੇ ਤੇ ਸਿੱਖੀ ਨੂੰ ਜਿਹੜਾ ਹੈਗਾ ਉਹਨੂੰ ਨਿਸ਼ਾਨ ਸਾਹਿਬ ਦੇ ਰਹੇ ਹਾਂ। ਜਿਹੜਾ ਭੰਗਵਾ ਹੈ ਇਹ ਪੀਲੇ ਰੰਗ ਨਾਲ ਤੇ ਰੱਬ ਤੁਹਾਡਾ ਭਲਾ ਕਰੇ ਲਾਲ ਰੰਗ ਨਾਲ ਬਣਦਾ ਹੈ। ਬਾਕੀ ਸਿੰਘ ਸਾਹਿਬ ਜਿਹੜੇ ਨੇ ਉਹ ਨਿਸ਼ਾਨ ਸਾਹਿਬਾਂ ਦੇ ਮਗਰ ਤੇ ਪੈ ਗਏ ਨੇ।
ਠੀਕ ਹੈ ਜੀ।
ਰਹਿਤ ਮਰਿਆਦਾ ਕਿਉਂ ਨਹੀਂ ਕਹਿੰਦੇ ਸਾਰਿਆਂ ਨੂੰ ਇੱਕੋ ਹੀ ਕਰੋ?
ਜੀ।
ਰਹਿਤ ਮਰਿਆਦਾ ਕਿਉਂ ਅੱਡ ਅੱਡ? ਜੇ ਰਹਿਤ ਮਰਿਆਦਾ ਅੱਡ ਅੱਡ, ਨਿਸ਼ਾਨ ਸਾਹਿਬ ਉਹਨਾਂ ਨੇ ਅੱਡ ਅੱਡ ਲਾਉਣੇ ਹੀ ਆ।
ਅੱਛਾ, ਇਹ ਜਿਹੜਾ ਬਸੰਤੀ ਰੰਗ ਹੈ, ਇਹਦਾ ਬਸੰਤੀ ਰੰਗ ਦਾ ਬਸੰਤ ਦੇ ਫੁੱਲ ਨਾਲ ਜਾਂ
ਹੁਣ ਹੁਣ ਤੁਸੀਂ ਦੇਖੋ ਕਿ ਜਿਹੜੇ ਨਾਨਕਸਰ ਵਾਲੇ ਨੇ ਉਹ ਆਪਣੇ ਗੁਰਦੁਆਰੇ ਨੂੰ ਗੁਰਦੁਆਰਾ ਨਹੀਂ ਠਾਠ ਲਿਖਣ ਲੱਗ ਗਏ ਨੇ।
ਜੀ।
ਇਸ ਕਰਕੇ ਦੱਸਾਂ ਨਾ ਜੀ, ਇੱਕ ਵੱਖਰੀਆਂ ਵੱਖਰੀਆਂ ਜਿਹੜੀਆਂ ਦੁਕਾਨਦਾਰੀਆਂ ਨੇ, ਜਦੋਂ ਤੱਕ ਇੱਕ ਨਹੀਂ ਹੋਣਗੀਆਂ ਉਦੋਂ ਅਕਾਲ ਤਖਤ ਨਾ ਤੇ ਮਜ਼ਬੂਤ ਹੋਵੇਗਾ ਤੇ ਨਾ ਹੀ ਆਪਣਾ ਹੁਕਮ ਮਨਵਾ ਸਕੇਗਾ।
ਬਸੰਤੀ ਰੰਗ ਹੈ ਜਿਹੜਾ, ਇਹਦਾ ਕੋਈ ਬਸੰਤ ਦੇ ਤਿਉਹਾਰ ਨਾਲ ਜਾਂ ਬਸੰਤ ਦੇ ਪੀਲੇ ਰੰਗ ਨਾਲ ਜਾਂ ਮਿੱਠੇ ਚੌਲਾਂ ਨਾਲ ਕੋਈ ਵਾਸਤਾ ਹੈ, ਜਾਂ ਇਹ ਆਜ਼ਾਦੀ ਦੇ ਸੰਘਰਸ਼ ਦਾ ਰੰਗ ਹੈ, ਇਸ ਕਰਕੇ ਸਾਡੇ ਨਿਸ਼ਾਨ ਸਾਹਿਬ ਚ ਆਉਂਦਾ ਹੈ?
ਨਹੀਂ, ਇਹ ਜਿਹੜਾ ਰੰਗ ਆ ਨਾ ਜੀ ਬਸੰਤੀ ਆ, ਜਿਹੜਾ ਸਾਡੇ ਅੱਜ ਕੱਲ੍ਹ ਅੱਜ ਕੱਲ੍ਹ ਸਾਡੇ ਜਿਹੜੇ ਝਾੜੂ ਵਾਲੇ ਉਹ ਬੰਨ੍ਹਦੇ ਆ ਜੀ, ਇਹ ਉਹ ਰੰਗ ਆ।
ਤੋ ਇਹ ਜਿਹੜਾ ਹੈਗਾ ਨਾ ਜੀ, ਇਹ ਚੰਗੀ ਗੱਲ ਆ ਇੱਕ।
ਨਹੀਂ, ਇਹ ਇਹ ਇਹਦਾ ਇਹਦਾ ਵਾਸਤਾ ਆਜ਼ਾਦੀ ਨਾਲ ਹੈ, ਸੰਘਰਸ਼ ਨਾਲ ਹੈ? ਬਸੰਤੀ ਰੰਗ ਦਾ ਵਾਸਤਾ, ਮੇਰਾ ਰੰਗ ਦੇ ਬਸੰਤੀ ਚੋਲਾ।
ਨਹੀਂ, ਠੀਕ ਹੈਗਾ, ਪਰ ਗੱਲ ਇਹ ਹੈਗੀ ਆ ਕਿ ਉਹ ਵੀ ਤੇ ਜਿਹੜਾ ਹੈਗਾ ਨਾ ਜੀ, ਜਿਹੜਾ ਉਹਨੂੰ ਹੱਕ ਆ, ਉਹ ਪੰਜਾਬੀ ਆ, ਉਹ ਸਿੱਖ ਹੈ, ਉਹ ਅਗਰ ਇਹ ਗੱਲ ਕਹਿੰਦਾ ਹੈ ਤੇ ਫੇਰ ਵੀ ਉਹ ਸਾਡਾ ਜਿਹੜਾ ਹੈ ਨਾ ਜੀ, ਸਾਡੇ ਧਰਮ ਦੀ ਗੱਲ ਕਰਦਾ, ਆਪਣੇ ਧਰਮ ਦੀ ਗੱਲ ਕਰਦਾ, ਇਸ ਰੰਗ ਦੀ ਮਹੱਤਤਾ ਦੀ ਗੱਲ ਕਰਦਾ ਵੀ ਇਹ ਰੰਗ ਜਿਹੜਾ ਹੈਗਾ ਇਹ ਸ਼ਹਾਦਤ ਪ੍ਰਾਪਤ ਕਰ ਸਕਦਾ, ਇਹ ਦੇਸ਼ ਲਈ ਦੇਸ਼ ਦੇ ਦੁਸ਼ਮਣਾਂ ਨਾਲ ਲੜ ਸਕਦਾ। ਇਸ ਕਰਕੇ ਦੱਸਾਂ ਨਾ ਜੀ, ਜਿਹੜਾ ਇਹ ਹੈਗਾ ਹੈ ਨਿਸ਼ਾਨ ਜਿਹੜਾ ਹੈਗਾ ਜਾਂ ਝੰਡਾ ਜਿਹੜਾ ਹੈਗਾ, ਉਹਦੇ ਨਾਲ ਹੀ ਜਿਹੜੇ ਫੌਜ ਆ, ਕੌਮਾਂ ਹੈ ਜਾਂ ਮਤਲਬ ਧਰਮ ਨੇ, ਉਹਦੇ ਨਾਲ ਹੀ ਦੱਸਾਂ ਨਾ ਜੀ ਵੱਡੇ ਤੇ ਛੋਟੇ ਹੁੰਦੇ ਨੇ। ਜੇ ਕਿਸੇ ਦਾ ਝੰਡਾ ਫੌਜ ਵਿੱਚ ਵੀ ਜੇ ਕਿਸੇ ਦਾ ਦੱਸਾਂ ਨਾ ਜੀ ਝੰਡਾ ਨੀਵਾਂ ਹੋ ਜੇ ਤੇ ਉਹਨੂੰ ਕਹਿੰਦੇ ਨੇ ਜੀ ਇਹ ਹਾਰ ਗਏ ਨੇ। ਤੋ ਇਸ ਕਰਕੇ ਦੱਸਾਂ ਨਾ ਜੀ, ਜਿਹੜਾ ਇਹ ਤਿੰਨੇ ਰੰਗ ਨੇ, ਇਹਦੇ 'ਚ ਕੋਈ ਗੱਲ ਨਹੀਂ ਹੈ। ਹੋਰ ਬਹੁਤ ਸਾਰੇ ਕੰਮ ਕਰਨ ਵਾਲੇ ਆ ਜਥੇਦਾਰ ਸਾਹਿਬ ਨੂੰ। ਅਕਾਲੀ ਦਲ ਦੇ ਜਿਹੜੇ ਦੋਵੇਂ ਧੜੇ ਜਿਹੜੇ ਸਾਰੀ ਦੁਨੀਆ ਨੂੰ ਮੂਰਖ ਬਣਾ ਰਹੇ ਨੇ, ਜਿਹੜੇ ਆਪੇ ਹੀ ਸ਼ਿਕਾਇਤਾਂ ਕਰੀ ਜਾਂਦੇ ਨੇ, ਆਪੇ ਕਸੂਰਵਾਰ ਆ। ਹਾਂਜੀ, ਆਪੇ ਹੀ ਇਹਨਾਂ ਨੇ, ਵੇਖੋ ਮੇਰੀ ਗੱਲ ਸੁਣੋ, ਚੰਦੂ ਮਾਜਰਾ, ਬੀਬੀ ਜਗੀਰ ਕੌਰ, ਸਾਰੇ ਦੇ ਸਾਰੇ ਇਹ ਸੌਦਾ ਸਾਧ ਦੀ ਮਾਫੀ ਨੂੰ ਜਿਹੜਾ ਹੈਗਾ ਮਾਫੀ ਦੇਣ ਵਾਸਤੇ ਉਸ ਮੀਟਿੰਗ 'ਚ ਹਾਜ਼ਰ ਸੀਗੇ ਔਰ ਉਹ ਸਿੰਘ ਸਾਹਿਬਾਨ ਨੂੰ ਕੁਛ ਨਹੀਂ ਕਿਹਾ ਜਿਹੜੇ ਇਹਨਾਂ ਦੇ ਸੀਐਮ ਦੇ ਘਰ ਜਾ ਕੇ ਤੇ ਡਾਕਟਰ ਚੀਮਾ ਤੇ ਆਪਣਾ ਇਹਦਾ ਨਾਂ ਕੀ ਆ ਜੀ, ਸਾਡੇ ਹੁਣ ਦੇ ਪ੍ਰਧਾਨ ਸਾਹਿਬ, ਹਾਂਜੀ, ਇਹਨਾਂ ਦੇ ਕੋਲੋਂ ਬਾਦਲ ਸਾਹਿਬ ਜਿਹੜੇ ਨੇ, ਇਹਨਾਂ ਕੋਲੋਂ ਡਾਇਰੈਕਸ਼ਨਾਂ ਲੈਂਦੇ ਨੇ ਤੇ ਫੇਰ ਆ ਕੇ ਤਖਤ ਤੇ ਉਹਨਾਂ ਨੂੰ ਮਾਫ ਕਰਦੇ ਨੇ।
ਜੀ ਜੀ।
ਉਹਨਾਂ ਨੂੰ ਕਿਉਂ ਨਹੀਂ ਕੁਛ ਕਿਹਾ?
ਠੀਕ ਹੈ ਰਿਆੜ ਸਾਹਿਬ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਨੱਬੇ ਲੱਖ ਨੱਬੇ ਲੱਖ ਰੁਪਈਆ ਜਿਹੜਾ ਹੈਗਾ ਹੈ ਉਹ ਐਸਜੀਪੀਸੀ ਦਾ ਸਾਡਾ ਇਹ ਪ੍ਰਧਾਨ ਦੇ ਹੀ ਨਹੀਂ ਸਕਦਾ ਅਕਾਲੀ ਦਲ ਦਾ।
ਜੀ ਰਿਆੜ ਸਾਹਿਬ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਉਹ।
ਸੋ ਰਿਆੜ ਉਹਨਾਂ ਨੇ ਜਿਹੜਾ ਦਾਅਵਾ ਕੀਤਾ ਹੈ ਕਿ ਇਹ ਭਾਜਪਾ ਨੂੰ ਸਿਰਫ ਤਗੜਿਆਂ ਕਰਨ ਲਈ ਬਾਦਲਾਂ ਨੇ ਹੀ ਸ਼ੁਰੂ ਕੀਤਾ ਸੀਗਾ ਕਿ ਭਗਵਾਂ ਰੰਗ ਜਿਹੜਾ ਭਾਜਪਾ ਦੀ ਨਿਸ਼ਾਨੀ ਹੈਗੀ ਹੈ, ਉਸ ਨੂੰ ਵੱਧ ਤੋਂ ਵੱਧ ਹੱਲਾਸ਼ੇਰੀ ਦਿੱਤੀ ਜਾਵੇ, ਪ੍ਰਮੋਟ ਕੀਤਾ ਜਾਵੇ ਤੇ ਗੁਰੂ ਘਰਾਂ ਦੇ ਵਿੱਚ ਨਿਸ਼ਾਨ ਸਾਹਿਬ ਦੇ ਬਸਤਰਾਂ ਦੇ ਰੂਪ ਦੇ ਵਿੱਚ ਇਹ ਭਗਵਾ ਰੰਗ ਜਿਹੜਾ ਪਹੁੰਚ ਗਿਆ ਸੀ। ਤੇ ਹੁਣ ਸਿੰਘ ਸਾਹਿਬਾਨਾਂ ਨੇ, ਕਿਉਂਕਿ ਬਾਦਲਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਭਾਜਪਾ ਨਾਲ ਤੋੜ ਵਿਛੋੜਾ ਹੈਗਾ, ਉਹਨਾਂ ਨੂੰ ਕਹੀਏ ਅੱਖਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਤੇ ਅੱਗੇ ਕੋਈ ਭਵਿੱਖ 'ਚ ਸਿਆਸਤ ਹੁੰਦੀ ਹੈ, ਇਹਦਾ ਸਾਰੇ ਲੋਕਾਂ ਨੂੰ ਇੰਤਜ਼ਾਰ ਰਹੇਗਾ।